ਗੁੱਸਾ ਇਨਸਾਨ ਨੂੰ ਕਿਤੇ ਦੇ ਕਿਤੇ ਪਹੁੰਚਾ ਦਿੰਦਾ ਹੈ। ਜਿੱਥੇ ਅਸੀਂ ਤੁਹਾਨੂੰ ਇੱਕ ਦਿਨ ਹੀ ਪਹਿਲਾਂ ਹੀ ਪਿੰਡ ਮੱਲਪੁਰ ਦੀ ਖਬਰ ਦਿਖਾ ਚੁੱਕੇ ਹਾਂ, ਉੱਥੇ ਹੀ ਬੰਗਾ ਦੇ ਪਿੰਡ ਭੋਰਾ ਅਰਸ਼ਵੀਰ ਜੋ ਕਿ ਆਪਣੇ ਪਿਤਾ ਦੇ ਨਾਲ ਮੇਲੇ ਦੇ ਉੱਪਰ ਜਾਂਦਾ ਹੈ, ਉਸ ਦੇ ਪਿਤਾ ਦੇ ਦੱਸਣ ਮੁਤਾਬਕ ਸੁਜੋ ਪਿੰਡ ਦੇ ਨੌਜਵਾਨਾਂ ਦੇ ਨਾਲ ਉਸ ਦੀ ਝੜਪ ਹੋ ਜਾਂਦੀ ਹੈ। ਇਸ ਝੜਪ ਦੇ ਦੌਰਾਨ ਬੁਰੀ ਤਰ੍ਹਾਂ ਅਰਸ਼ਵੀਰ ਜਿਹੜਾ ਆ ਉਹ ਜ਼ਖਮੀ ਹੋ ਜਾਂਦਾ ਹੈ। ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਉਸ ਦੇ ਪਰਿਵਾਰ ਵੱਲੋਂ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੋਂ ਕਿ ਸਿਵਲ ਹਸਪਤਾਲ ਵਾਲਿਆਂ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਢਾਹਾਂ ਜਿਹੜਾ ਹਸਪੀਟਲ ਹੈ ਉੱਥੇ ਰੈਫਰ ਕਰ ਦਿੱਤਾ ਜਾਂਦਾ ਹੈ। ਤੇ ਢਾਹਾਂ ਹਸਪੀਟਲ ਜਦੋਂ ਉਸ ਦਾ ਪਰਿਵਾਰ ਅਰਸ਼ਵੀਰ ਨੂੰ ਲੈ ਕੇ ਜਾਂਦਾ ਹੈ ਤੇ ਉੱਥੇ ਜਾ ਕੇ ਜਦੋਂ ਡਾਕਟਰ ਉਸ ਨੂੰ ਦੇਖਦੇ ਹਨ ਤੇ ਡਾਕਟਰਾਂ ਵੱਲੋਂ ਅਰਸ਼ਵੀਰ ਨੂੰ ਜਿਹੜਾ ਆ ਕਿ ਉਹ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ ਹੈ। ਬਾਈ ਸਾਲਾ ਅਰਸ਼ਵੀਰ ਜਿਹੜਾ ਆ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਗੁੱਸਾ ਇਨਸਾਨ ਨੂੰ ਕਿਤੇ ਤੇ ਕਿਤੇ ਪਹੁੰਚਾ ਦਿੰਦਾ ਹੈ। ਜੇਕਰ ਦੋ ਮਿੰਟ ਗੁੱਸੇ ਨੂੰ ਸ਼ਾਂਤ ਕਰ ਲਿਆ ਜਾਂਦਾ, ਜੇਕਰ ਕੋਈ ਗਿਲਾ ਸ਼ਿਕਵਾ ਸੀ, ਇੱਕ ਦੂਜੇ ਤੇ ਕੋਈ ਸ਼ਿਕਾਇਤ ਸੀ ਜਾਂ ਰੰਜਿਸ਼ ਸੀ, ਤਾਂ ਕੁਝ ਬੰਦਿਆਂ ਨੂੰ ਬਿਠਾ ਕੇ ਵੀ ਇਹ ਜਿਹੜਾ ਮਾਮਲਾ ਹੱਲ ਕੀਤਾ ਜਾ ਸਕਦਾ ਸੀ। ਹੁਣ ਜਿਸ ਪਰਿਵਾਰ ਦਾ ਬਾਈ ਸਾਲਾ ਨੌਜਵਾਨ ਇਸ ਦੁਨੀਆ ਤੋਂ ਤੁਰ ਗਿਆ ਹੈ, ਉਸਨੇ ਮੁੜ ਜਹਾਨ ਦੇ ਵਿੱਚ ਵਾਪਸ ਤਾਂ ਨਹੀਂ ਆਣਾ। ਕਾਤਲ ਤੇ ਬੇਸ਼ੱਕ ਜਿਨ੍ਹਾਂ ਨੇ ਵੀ ਇਹ ਜਾਨਲੇਵਾ ਹਮਲਾ ਕੀਤਾ ਹੈ, ਉਹ ਕੁਝ ਸਮੇਂ ਦੇ ਬਾਅਦ ਜਾਂ ਕੁਝ ਸਾਲਾਂ ਦੇ ਬਾਅਦ ਬੇਸ਼ੱਕ ਉਹ ਸਜ਼ਾ ਕੱਟ ਕੇ ਘਰ ਵਾਪਸ ਆ ਜਾਣਗੇ, ਪਰ ਇਸ ਘਰ ਦਾ ਚਿਰਾਗ, ਜਿਸ ਦੀ ਮਹਿਜ਼ ਉਮਰ, ਜਿਸ ਨੇ ਅਜੇ ਪੂਰੀ ਤਰ੍ਹਾਂ ਦੁਨੀਆ ਵੀ ਨਹੀਂ ਦੇਖੀ ਸੀ, ਸਿਰਫ ਬਾਈ ਸਾਲਾ ਨੌਜਵਾਨ ਅਰਸ਼ਵੀਰ ਜਿਹੜਾ ਆ ਮੁੜ ਪਰਿਵਾਰ ਦੇ ਵਿੱਚ ਇਸ ਦੁਨੀਆ ਦੇ ਵਿੱਚ ਵਾਪਸ ਨਹੀਂ ਆਏਗਾ। Nawanshahr Doaba YouTube channel ਤਾਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਹੈ ਕਿ ਕਦੀ ਵੀ ਗੁੱਸਾ ਆ ਜਾਵੇ ਤਾਂ ਜੇਕਰ ਕੋਈ ਐਸੀ ਗੱਲ ਵੀ ਹੋਵੇ, ਆਪਸੀ ਝਗੜਾ ਕਰਨ ਦੀ ਬਜਾਏ ਕੁਝ ਮੋਹਤਬਾਰ ਬੰਦਿਆਂ ਦੇ ਵਿੱਚ ਬੈਠ ਜਾਓ, ਕੋਈ ਜ਼ਿੰਮੇਵਾਰ ਬੰਦਿਆਂ ਦੇ ਵਿੱਚ ਬੈਠ ਜਾਓ। ਆਪਸੀ ਲੜਾਈ ਝਗੜੇ ਕਰਨ ਦੀ ਬਜਾਏ ਉਹਨਾਂ ਦੇ ਵਿੱਚ ਬੈਠ ਕੇ ਆਪਣੇ ਮਾਮਲੇ ਨੂੰ ਹੱਲ ਕਰੋ। ਪਰ ਇਹੋ ਜਿਹੇ ਜਾਨ ਲਵੇ ਜਾਨਲੇਵਾ ਜਿਹੜੇ ਹਮਲੇ ਕਰਨੇ ਹੈਗੇ ਆ, ਉਸ ਦੇ ਵਿੱਚ ਤੁਸੀਂ ਖੁਦ ਵੀ ਕਾਨੂੰਨੀ ਸ਼ਿਕੰਜੇ ਵਿੱਚ ਫਸਦੇ ਹੋ ਤੇ ਕਿਸੇ ਦੇ ਘਰ ਦਾ ਜਿਹੜਾ ਚਿਰਾਗ ਆ ਜੋ ਕਦੀ ਵੀ ਮੁੜ ਵਾਪਸ ਨਹੀਂ ਆ ਗਿਆ, ਉਸ ਨੂੰ ਵੀ ਤੁਸੀਂ ਬੁਝਾ ਦਿੰਦੇ ਹੋ। ਆਓ ਦੇਖਦੇ ਹਾਂ ਉਸ ਦੇ ਪਿਤਾ ਨੇ ਕੀ ਕਿਹਾ।
ਅਸੀਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਭਾਜੀ ਆਪਣਾ ਨਾਮ ਕੀ ਹੈ?
ਗੁਰਬਚਨ ਸਿੰਘ।
ਇਹ ਜਿਹੜੇ ਬੱਚੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਸੀ।
ਕੀ ਨਾਮ ਉਹਦਾ?
ਅਰਸ਼ਵੀਰ ਸਿੰਘ।
ਅਰਸ਼ਦੀਪ?
ਅਰਸ਼ਵੀਰ ਸਿੰਘ।
ਅਰਸ਼ ਅਰਸ਼ ਅਰਸ਼ਦੀਪ ਸਿੰਘ।
ਅਰਸ਼ਵੀਰ ਸਿੰਘ। ਹਾਂਜੀ।
ਕਿੰਨੀ ਕੁ ਉਮਰ ਹੈ ਜੀ?
ਉਮਰ ਬਾਈ।
ਕੀ ਗੱਲ ਹੋ ਗਈ ਮਤਲਬ ਇਦਾਂ ਕੋਈ ਜਿਹੜਾ?
ਮੇਲਾ ਦੇ ਕੇ ਆਉਂਦੇ ਸੀ ਜੀ, ਇਕੱਠੇ ਅਸੀਂ ਗਏ ਹਾਂ ਮੇਲੇ ਸੇਵਾ ਕਰਨ। ਅਸੀਂ ਆਉਂਦੇ ਸੀ ਨਾ ਜੀ, ਅਸੀਂ ਪਿੱਛੇ ਜੋ ਮੋਹਰੇ ਆਉਂਦੇ ਸੀ ਸ਼ਾਮ ਨੂੰ, ਉਹ ਕਹਿੰਦੇ ਵੀ ਮੁੰਡੇ ਗੇੜੀਆਂ ਲਾਉਂਦੇ, ਉਹਨੇ ਕਿਹਾ ਵੀ ਤੁਸੀਂ ਗੇੜੀ ਨਾ ਲਾਓ ਏਦਾਂ।
ਅੱਛਾ, ਤੁਸੀਂ ਨਾਲ ਹੀ ਅੱਛਾ।
ਉਹਨੇ ਫਿਰ ਉਹਦੀ ਰੱਖੀ ਦਿਲ 'ਚ, ਜਦੋਂ ਘਰ ਨੂੰ ਵਾਪਸ ਆਏ ਤਾਂ ਉਹਨਾਂ ਦੇ ਤੇਜ਼ ਹਥਿਆਰਾਂ ਨਾਲ।
ਇਹ ਮਤਲਬ ਕੱਲ ਦੀ ਗੱਲ ਆ ਬਈ?
ਹਾਂਜੀ, ਕੱਲ੍ਹ ਦੀ।
ਗੇੜੀਆਂ ਤੋਂ ਰੋਕਿਆ?
ਹਾਂਜੀ।
ਉਹ ਕਿੱਥੇ ਦੇ ਬੰਦੇ ਆ ਜਿਹੜੇ?
ਸੁੱਜੋਂ ਦੇ ਜੀ।
ਸੁੱਜੋਂ ਦੇ ਆ ਦੋਨੇ?
ਹਾਂਜੀ।
ਦੋ ਜਣੇ ਹੋ?
ਹਾਂ, ਅ, ਨਹੀਂ, ਤਿੰਨ ਚਾਰ ਬੰਦੇ ਸੀ ਜੀ, ਦੋ ਮੁੱਕਰੇ ਸੀ, ਬਾਕੀ ਭੱਜ ਗਏ। ਹਾਂਜੀ।
ਅੱਛਾ ਜੀ।
ਤੇਜ਼ ਹਥਿਆਰਾਂ ਨਾਲ ਉਹਨੇ ਕੀਤਾ, ਤੇਜ਼ ਹਥਿਆਰਾਂ ਨਾਲ ਹਮਲਾ ਕਰਤਾ।
ਕੀ ਮਾਰਿਆ ਤੁਸੀਂ?
ਤੇਜ਼ ਹਥਿਆਰ ਸੀ ਉਹਨਾਂ ਕੋਲ, ਕਿਰਚ ਵਗੈਰਾ, ਚ- ਚਾਕੂ ਵਗੈਰਾ।
ਇਹ ਇਕੱਲਾ ਹੀ ਡਿੱਕੇ ਆ ਗਿਆ ਉਹਨਾਂ ਤੇ?
ਹਾਂਜੀ।
ਤੇ ਤੁਸੀਂ ਉਸ ਵਕਤ ਨਾਲ ਸੀਗੇ ਕਿ?
ਅਸੀਂ ਚਲਾਇਆ ਜਿਹਨੂੰ ਮੈਨੂੰ ਵੀ ਧੱਕਾ ਮਾਰਿਆ।
ਅੱਛਾ।
ਕਹਿੰਦੇ ਜੋ ਕਰਨਾ ਕਰ ਲਓ।
ਠੀਕ।
ਹਾਂਜੀ।
ਪਛਾਣ ਚ ਆ ਗਏ ਉਹ ਤਾਂ ਬੰਦੇ ਕਿੱਥੇ ਦੇ ਹੋ?
ਹਾਂਜੀ, ਸੁੱਜੋਂ ਦੇ ਜੀ।
ਸੁੱਜੋਂ ਦੇ ਆ।
ਇੱਕ ਤਾਂ ਗਗਨਦੀਪ ਮ-
ਲਵਪ੍ਰੀਤ ਤੇ ਮਨਪ੍ਰੀਤ।
ਹਾਂਜੀ, ਦੋ ਹੀ ਭਰਾ ਹੈ ਜੀ।
ਤੇ ਉਸ ਤੋਂ ਬਾਅਦ ਤੁਸੀਂ ਫਿਰ ਉਹਨੂੰ ਜ਼ਖਮੀ ਡੈਥ ਹੋ ਗਈ ਜਾਂ ਮੌਕੇ ਤੇ ਫਿਰ ਲੈ ਗਏ?
ਨਹੀਂ ਜੀ, ਅਸੀਂ ਸਰਕਾਰੀ ਹਸਪੀਟਲ ਲੈ ਕੇ ਆਏ ਆ।
ਅੱਛਾ ਜੀ।
ਇਹਦੀ ਸਾਨੂੰ ਢਾਹੀ ਭੇਜਤਾ।
ਅੱਛਾ ਜੀ।
ਢਾਹੀ ਜਾ ਕੇ ਉਹਨਾਂ ਦੀ ਮੌਤ ਹੋ ਗਈ।
ਉਹ ਕਹਿੰਦੇ ਮੌਤ ਹੋ ਗਈ।
ਹਾਂਜੀ।
ਹੋਰੇ ਕੋਈ ਕਤਲ ਦੀ ਵਾਰਦਾਤ ਹੋਈ ਹੈ, ਉਹਦੇ ਰਿਗਾਰਡਿੰਗ?
ਇਹ ਜੀ ਕੱਲ ਮਿਤੀ ਛੇ ਜੂਨ ਨੂੰ ਇੱਕ ਅ, ਭੌਰੇ ਪਿੰਡ ਦੇ ਵਿੱਚ ਇੱਕ ਲੱਖ ਦਾਤਾ ਪੀਰ ਦੀ ਦਰਗਾਹ ਹੈ, ਉੱਥੇ ਮੇਲਾ ਚੱਲ ਰਿਹਾ ਸੀ। ਉਹ ਮੇਲੇ ਦੇ ਵਿੱਚ ਕੁਝ ਨੌਜਵਾਨ ਮੁੰਡਿਆਂ ਦੀ ਆਪਸ ਦੇ ਵਿੱਚ ਝੜਪ ਹੋਈ ਤੇ ਉਹਦੇ 'ਚ ਇੱਕ ਮੁੰਡਾ ਅਰਸ਼ਵੀਰ ਸਿੰਘ ਸਨ of Gurbachan Singh, ਪਿੰਡ ਭੌਰੇ ਦਾ ਹੀ ਰਹਿਣ ਵਾਲਾ ਹੈ, ਜਿਹਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਤੇ ਜਦੋਂ ਹਸਪੀਟਲ ਦੇ ਵਿੱਚ ਉਹਨੂੰ ਲਿਆਇਆ ਗਿਆ ਤੇ ਪਤਾ ਲੱਗਿਆ ਕਿ ਵੀ ਉਹ ਡੈਡ ਡਿਕਲੇਅਰ ਹੋ ਗਿਆ। ਸੋ ਉਹਦੇ ਸੰਬੰਧੀ ਜਿਹੜੀ ਬਣਦੀ ਕਾਰਵਾਈ ਹੈਗੀ ਹੈ, ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ, ਜ- ਜਲਦੀ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ। ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਨਹੀਂ ਆਈ ਹੈ, ਅਸੀਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਰ ਜੋ ਮੁੱਢਲੇ ਹਾਲਾਤ ਨੇ ਉਹਨਾਂ ਮੁਤਾਬਕ ਇਹ ਲੱਗ ਰਿਹਾ ਕਿ ਵੀ ਅ, ਮੇਲੇ ਦੇ ਵਿੱਚ ਹੀ ਕੋਈ ਆਪਸੀ ਗੱਲਬਾਤ ਦੇ ਦੌਰਾਨ ਅ, ਜਿਹੜਾ ਹੈਗਾ ਅੰਜਾਮ।
ਕਿੰਨੀ ਕੁ?
ਦੋਨੋਂ ਅ, ਜ- ਜਿਹੜੇ ਅ, ਅ, ਦੋਸ਼ੀ ਧਿਰ ਹੈ, ਉਹਨਾਂ ਦੀ ਵੀ ਉਮਰ ਵੀਹ ਸਾਲ ਤੋਂ ਘੱਟ ਹੀ ਹੈ, ਅਠਾਰਾਂ ਉੱਨੀ ਸਾਲ ਦੱਸੀ ਜਾ ਰਹੀ ਹੈ ਤੇ ਜਿਹੜਾ ਮ੍ਰਿਤਕ ਹੈ ਉਹਦੀ ਵੀ ਉਮਰ ਤਕਰੀਬਨ ਵੀਹ ਇੱਕੀ ਸਾਲ ਦੀ ਸੀ।
ਅਜੇ ਪਤਾ ਨਹੀਂ ਲੱਗੀ ਰੰਜਿਸ਼ ਦਾ ਪਤਾ ਨਹੀਂ ਲੱਗਾ ਕੀ ਹੈ?
ਨਹੀਂ, ਜਿਹੜੇ ਮ- ਮੁੱਖ ਦੋਸ਼ੀ ਹੈਗੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਰੇ ਪਹਿਲੂ ਕਲੀਅਰ
ਮਾਮਲਾ ਹੋ ਗਿਆ ਜੀ ਦਰਜ?
ਹਾਂਜੀ।
Thank you.
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਤਿੰਨ ਤਿੰਨ ਉਨਾਸੀ ਚਾਰ ਨੜਿੰਨਵੇਂ, ਅਠਾਨਵੇਂ ਸੱਤ ਤਿੰਨ ਤਿੰਨ ਉਨਾਸੀ ਚਾਰ ਨੜਿੰਨਵੇਂ।